ਸਤਿ ਸ੍ਰੀ ਅਕਾਲ ਜੀ, PunjabiYa Da Tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਹੈਲਥੀ ਰੈਸਪੀ ਤੇ ਵਧੀਆ ਸਵਾਦਿਸ਼ਟ ਰੈਸਪੀ ਲੈ ਕੇ ਆਇਆ, ਢਾਬਾ ਸਟਾਈਲ ਆਲੂ ਗੋਭੀ ਦੀ ਸਬਜ਼ੀ, ਜਿਸ ਨੂੰ ਆਪਾਂ ਇੱਕ ਟ੍ਰਿਕ ਦੇ ਨਾਲ ਬਣਾਵਾਂਗੇ ਜੋ ਕਿ ਬਹੁਤ ਹੀ ਘੱਟ ਘਿਓ ਲੱਗੇਗਾ। ਆਪਾਂ ਗੋਭੀ ਤੇ ਆਲੂ ਨੂੰ ਫਰਾਈ ਨਹੀਂ ਕਰਾਂਗੇ। ਤੇ ਆਓ ਰੈਸਪੀ ਨੂੰ ਪੂਰੀ ਦੇਖੋਗੇ ਤਾਂ ਪਤਾ ਚੱਲੇਗਾ ਕਿ ਉਹ ਟ੍ਰਿਕ ਕੀ ਹੈ। ਤੇ ਆਓ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਢਾਬਾ ਸਟਾਈਲ ਆਲੂ ਗੋਭੀ ਬਣਾਉਣ ਦੇ ਵਾਸਤੇ ਇੱਥੇ ਮੈਂ 3 ਪਾ ਦੇ ਕਰੀਬ ਗੋਭੀ ਲਈ ਸੀ, ਜਿਨ੍ਹਾਂ ਨੂੰ ਮੈਂ ਛੋਟੇ ਪੀਸਸ ਦੇ ਵਿੱਚ ਕੱਟ ਲਿਆ। ਤੁਸੀਂ ਆਪਦੀ ਲੋੜ ਦੇ ਮੁਤਾਬਕ ਜਿਸ ਤਰ੍ਹਾਂ ਤੁਸੀਂ ਖਾਂਦੇ ਹੋ, ਪਰ ਛੋਟੇ ਪੀਸਸ ਦੇ ਵਿੱਚ ਚੰਗਾ ਰਹਿੰਦੀ ਹੈ। ਤੇ ਇੱਥੇ ਮੈਂ 2 ਆਲੂ ਲਏ ਨੇ, ਉਹਨੂੰ ਵੀ ਮੈਂ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਲਿਆ। ਤੇ 8 ਤੋਂ 10 ਮੈਂ ਇੱਥੇ ਲਸਣ ਦੀਆਂ ਤੁਰੀਆਂ ਲਈਆਂ ਨੇ। ਇਸ ਤੋਂ ਇਲਾਵਾ ਮੈਂ ਇਹਦੇ ਵਿੱਚ ਪਾਉਣ ਨੂੰ, ਮਸਾਲੇ ਦੇ ਵਿੱਚ ਪਾਉਣ ਨੂੰ ਮੈਂ 2 ਪਿਆਜ਼ ਲਏ ਨੇ ਤੇ 2 ਵੱਡੇ ਸਾਈਜ਼ ਦੇ ਟਮਾਟਰ ਹੈ ਤੇ ਮੀਡੀਅਮ ਸਾਈਜ਼ ਦੇ ਪਿਆਜ਼ ਹੈ ਤੇ 1 ਇੰਚ ਅਦਰਕ ਦਾ ਟੁਕੜਾ ਤੇ 5-7 ਹਰੀਆਂ ਮਿਰਚਾਂ ਨੇ। ਆਓ ਹੁਣ ਆਪਾਂ ਇਸ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਦੋਰੀ ਦੇ ਵਿੱਚ ਅਦਰਕ ਤੇ ਲਸਣ ਹੈ ਜਿਹੜਾ, ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਵਾਂਗੇ। ਮਿਕਸੀ ਦਾ ਸਵਾਦ ਦੋਸਤੋ ਹੋਰ ਤਰ੍ਹਾਂ ਹੁੰਦਾ, ਪਰ ਢਾਬਾ ਸਟਾਈਲ ਹੈ ਤਾਂ ਇੱਥੇ ਆਪਾਂ ਇਸ ਨੂੰ ਦੋਰੀ ਦੇ ਵਿੱਚ ਕੁੱਟ ਕੇ ਬਣਾਉਂਦੇ ਹਾਂ ਤਾਂ ਵਧੀਆ ਰਹਿੰਦਾ। ਦੇਖ ਪਾ ਰਹੇ ਕਿ ਲਸਣ ਤੇ ਅਦਰਕ ਨੂੰ ਆਪਾਂ ਮੋਟਾ-ਮੋਟਾ ਕੁੱਟ ਲਿਆ, ਜ਼ਿਆਦਾ ਬਰੀਕ ਨਹੀਂ ਇਹਨੂੰ ਕਰਨਾ, ਤਾਂ ਟੇਸਟ ਬਹੁਤ ਵਧੀਆ ਆਉਂਦਾ। ਇੱਕ ਬਰਤਨ ਲੈ ਲਿਆ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਪਾਵਾਂਗਾ। ਹੁਣ ਆਪਾਂ ਸਾਰੀ ਗੋਭੀ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਸ਼ੈਲੋ ਫਰਾਈ ਕਰਾਂਗੇ। ਸ਼ੈਲੋ ਫਰਾਈ ਕਰਨ ਦਾ ਕਾਰਨ ਇਹੀ ਹੁੰਦਾ ਹੈ ਕਿ ਇਹ ਗੋਭੀ ਜਦੋਂ ਆਪਾਂ ਬਣਾਉਂਦੇ ਹਾਂ ਤਾਂ ਟੁੱਟਦੀ ਨਹੀਂ ਹੈ। ਥੋੜ੍ਹੀ ਕੁ ਤੇਜ਼ ਅੱਗ 'ਤੇ ਆਪਾਂ ਜਦੋਂ ਸ਼ੈਲੋ ਫਰਾਈ ਕਰ ਲੈਂਦੇ ਹਾਂ ਤਾਂ ਫਿਰ ਇਹ ਗੋਭੀ ਇਹ ਟੁੱਟਦੀ ਨਹੀਂ ਹੈ, ਨਹੀਂ ਤਾਂ ਭੁਰਮਰੀ ਜਿਹੀ ਹੋ ਜਾਂਦੀ ਹੈ, ਟੁੱਟਣ ਦਾ ਡਰ ਹੀ ਬਣਿਆ ਰਹਿੰਦਾ। ਤੁਸੀਂ ਦੇਖ ਰਹੇ ਹੋ ਕਿ ਗੋਭੀ ਦੇ ਉੱਪਰ ਕਲਰ ਆਉਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਉਹ ਸ਼ੈਲੋ ਫਰਾਈ ਕਰਾਂਗੇ ਤਾਂ ਥੋੜ੍ਹੀ ਥੋੜ੍ਹੀ ਗੋਭੀ ਨਰਮ ਹੋ ਜਾਂਦੀ ਹੁੰਦੀ ਹੈ। ਤਾਂ ਸਮੋਕੀ ਫਲੇਵਰ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਘੱਟ ਤੇਲ ਦੇ ਵਿੱਚ ਤੁਸੀਂ ਇਸ ਤਰ੍ਹਾਂ ਇਹਨੂੰ ਪਹਿਲਾਂ ਫਰਾਈ ਕਰ ਲੈਂਦੇ ਹੋ ਤਾਂ ਇਸ ਦੇ ਵਿੱਚ ਸਮੋਕੀ ਫਲੇਵਰ ਵੀ ਆ ਜਾਂਦਾ ਹੁੰਦਾ, ਤਾਂ ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਦੇਖ ਪਾ ਰਹੇ ਹੋ ਕਿ ਗੋਭੀ ਆਪਣੀ ਸ਼ੈਲੋ ਫਰਾਈ ਹੋ ਚੁੱਕੀ ਹੈ। ਇਹਨੂੰ ਜ਼ਿਆਦਾ ਨਹੀਂ ਹੁਣ ਕਰਨਾ, ਆਪਾਂ ਇੱਕ ਬਰਤਨ 'ਚ ਕੱਢ ਦਿੰਦੇ ਹਾਂ।
ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਤੇਲ ਪਾਵਾਂਗੇ ਤੇ ਜਿਹੜੇ ਆਪਣੇ ਆਲੂ ਆ, ਆਲੂ ਨੂੰ ਵੀ ਆਪਾਂ ਸ਼ੈਲੋ ਫਰਾਈ ਕਰਾਂਗੇ। ਥੋੜ੍ਹਾ ਜਿਹਾ ਤੇਲ ਆਪਾਂ ਹੋਰ ਪਾਵਾਂਗੇ, ਕਿਉਂਕਿ ਆਲੂ ਪਾਣੀ ਦੇ ਵਿੱਚ ਪਾ ਕੇ ਰੱਖਿਆ ਤਾਂ ਥੋੜ੍ਹਾ ਧਿਆਨ ਨਾਲ ਪਾਉਣਾ, ਸਾਈਡ 'ਤੇ ਪਾ ਦੇਣਾ। ਆਲੂ ਨੂੰ ਵੀ ਆਪਾਂ ਸ਼ੈਲੋ ਫਰਾਈ ਕਰਦੇ ਹਾਂ ਤੇ ਇਸ ਨੂੰ ਹਿਲਾਉਂਦੇ ਜ਼ਰੂਰ ਰਹਿਣਾ ਤਾਂ ਕਿ ਥੋੜ੍ਹਾ ਕੁ ਸਮੋਕੀ ਫਲੇਵਰ ਇਹਦੇ ਵਿੱਚ ਆ ਜਾਵੇ। ਤੁਸੀਂ ਦੇਖ ਪਾ ਰਹੇ ਕਿ ਆਲੂ ਵੀ ਆਪਣੇ ਥੋੜ੍ਹੇ ਸ਼ੈਲੋ ਫਰਾਈ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ। ਜ਼ਿਆਦਾ ਨਹੀਂ, ਆਪਾਂ ਜਦੋਂ ਪ੍ਰੋਪਰ ਸਬਜ਼ੀ ਬਣੇਗੀ ਉਹਦੇ ਵਿੱਚ ਵੀ ਇਹ ਪਕਾਉਣੇ ਆ ਥੋੜ੍ਹੇ ਕੁ, ਜ਼ਿਆਦਾ ਆਪਾਂ ਇੱਥੇ ਇਹਨੂੰ ਰਾੜਨਾ ਨਹੀਂ ਹੈ, ਥੋੜ੍ਹਾ ਜਿਹਾ ਸਮੋਕੀ ਫਲੇਵਰ ਹੀ ਲਿਆਉਣਾ, ਇਸ ਕਰਕੇ ਆਪਾਂ ਇਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ, ਗੋਭੀ ਦੇ ਨਾਲ ਹੀ ਮਿਕਸ ਕਰ ਦਾਂਗੇ। ਇੱਥੇ ਹੁਣ ਆਪਾਂ ਸਬਜ਼ੀ ਦੇ ਵਾਸਤੇ ਮਸਾਲਾ ਤਿਆਰ ਕਰਦੇ ਹਾਂ। ਮਸਾਲੇ ਵਿੱਚ ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚ ਹਲਦੀ ਲਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ, 1.5 ਚਮਚ ਦੇ ਕਰੀਬ ਮੈਂ ਇੱਥੇ ਧਨੀਆ ਪਾਊਡਰ ਲਵਾਂਗਾ, ਅੱਧਾ ਚਮਚ ਜੀਰਾ ਪਾਊਡਰ ਤੇ 1.5 ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਇਹਦੇ 'ਚ ਕਸ਼ਮੀਰੀ ਲਾਲ ਮਿਰਚ ਪਾਵਾਂਗਾ। ਕਸ਼ਮੀਰੀ ਲਾਲ ਮਿਰਚ ਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਥੋੜ੍ਹਾ ਕੁ 1/4 ਚਮਚ ਦੇ ਕਰੀਬ ਹਿੰਗ। ਹਿੰਗ ਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਨਿਖਰ ਕੇ ਆਏਗਾ। ਅੱਧਾ ਚਮਚ ਮੈਂ ਕਿਚਨ ਕਿੰਗ ਦਾ, ਪਿੰਚ ਕੁ ਕਸੂਰੀ ਮੇਥੀ, ਇਹਨੂੰ ਮੈਂ ਭੋਰ ਕੇ ਪਾਵਾਂ। ਇਹ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ, ਪਰ ਜੇ ਵਿੱਚ ਤੜਕੇ ਦੇ ਪੈਂਦੀ ਹੈ ਤਾਂ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਇਹਦਾ ਟੇਸਟ ਬਣ ਜਾਂਦਾ। ਨਮਕ ਮੈਂ ਬਾਅਦ ਦੇ ਵਿੱਚ ਹੀ ਪਾਵਾਂਗਾ। ਪਾਣੀ ਥੋੜ੍ਹਾ ਜਿਹਾ ਲੈ ਕੇ ਤੇ ਇਸ ਨੂੰ ਚਮਚ ਨਾਲ ਆਪਾਂ ਹਿਲਾ ਕੇ ਤੇ ਇਹਨੂੰ 5-7 ਮਿੰਟ ਵਾਸਤੇ ਭੇ ਕੇ ਰੱਖ ਦਾਂਗੇ, ਤਾਂ ਕਿ ਮਸਾਲੇ ਆਪਣੇ ਚੰਗੀ ਤਰ੍ਹਾਂ ਫੁੱਲ ਜਾਂਦੇ ਨੇ। ਫਿਰ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਕਿਉਂਕਿ ਆਪਾਂ ਢਾਬਾ ਸਟਾਈਲ ਬਣਾ ਰਹੇ ਹਾਂ ਤਾਂ ਢਾਬਿਆਂ ਦੇ ਵਿੱਚ ਮਸਾਲੇ ਨੂੰ ਇਸ ਤਰ੍ਹਾਂ ਪਾਣੀ ਦੇ ਵਿੱਚ ਪਾ ਕੇ ਰੱਖ ਦਿੰਦੇ ਨੇ ਤੇ ਮਸਾਲੇ ਸੜਦੇ ਨਹੀਂ ਹੁੰਦੇ। ਫਿਰ ਗਰਮ ਤੁਹਾਡਾ ਤੇਲ ਹੋਵੇ ਭਾਵੇਂ, ਤਾਂ ਵੀ ਮਸਾਲਾ ਸੜਦਾ ਨਹੀਂ ਆ। ਥੋੜ੍ਹਾ ਕੁ ਪਾਣੀ ਆਪਾਂ ਹੋਰ ਪਾ ਲੈਂਦੇ ਹਾਂ।
ਇਹਨੂੰ ਹੁਣ 5-7 ਮਿੰਟਾਂ ਵਾਸਤੇ ਰੱਖ ਦਾਂਗੇ। ਹੁਣ ਜਿਹੜਾ ਆਲੂਆਂ ਦੇ ਵਿੱਚ ਤੇਲ ਬਚਿਆ, ਉਸੇ ਤੇਲ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਉਣਾ, ਕਿਉਂਕਿ ਸਬਜ਼ੀ ਦੇ ਵਿੱਚ ਆਲਰੇਡੀ ਤੇਲ ਪੈ ਚੁੱਕਾ ਹੈ। ਗੋਭੀ ਔਰ ਆਲੂ ਦੇ ਵਿੱਚ ਵੀ ਥੋੜ੍ਹਾ ਬਹੁਤ ਤੇਲ ਹੈਗਾ ਹੈ। ਇੱਥੇ ਹੁਣ ਆਪਾਂ ਜੀਰਾ ਭੁੰਨ ਲੈਂਦੇ ਹਾਂ ਤੇ ਜਿਹੜੇ 2 ਪਿਆਜ਼ ਮੈਂ ਲਏ ਸੀਗੇ ਉਹਨਾਂ ਨੂੰ ਚੋਪ ਕਰ ਲਿਆ। ਜੀਰਾ ਆਪਣਾ ਭੁੰਨੀ ਗਿਆ ਤੇ ਇਹ ਹੁਣ ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਕਲਰ ਚੇਂਜ ਹੋਣ ਤੱਕ, ਕਿਉਂਕਿ ਮਸਾਲਾ ਗੋਭੀ ਆਲੂ ਹੈ ਤਾਂ ਮਸਾਲਾ ਆਪਾਂ ਨੂੰ ਪ੍ਰੋਪਰ ਢੰਗ ਨਾਲ ਬਣਾਉਣਾ ਪਏਗਾ। ਇਹ ਉਹ ਕਲਰ ਚੇਂਜ ਹੋ ਚੁੱਕਾ। ਤੇ ਹੁਣ ਇੱਥੇ ਆਪਾਂ ਲਸਣ ਤੇ ਅਦਰਕ ਜਿਹੜਾ ਆਪਾਂ ਕੁੱਟ ਕੇ ਰੱਖਿਆ ਸੀ ਉਹ ਪਾ ਦਿੰਦੇ ਹਾਂ ਤੇ ਇਹਨੂੰ ਵੀ ਪਿਆਜ਼ਾਂ ਦੇ ਨਾਲ ਥੋੜ੍ਹਾ ਕੁ ਭੁੰਨਾਂਗੇ। ਆਪਣਾ ਲਸਣ, ਪਿਆਜ਼ ਤੇ ਜਿਹੜਾ ਅਦਰਕ ਪਾਇਆ ਸੀ ਉਹਦਾ ਵੀ ਕਲਰ ਚੇਂਜ ਹੋ ਗਿਆ। ਤੇ ਹੁਣ ਜਿਹੜਾ ਆਪਾਂ ਮਸਾਲਾ ਭੇ ਕੇ ਰੱਖੇ ਹੋਏ ਸੀ ਉਹ ਸਾਰਾ ਦਾ ਸਾਰਾ ਮਸਾਲਾ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਜਿਹੜਾ ਕੌਲੀ ਦੇ ਵਿੱਚ ਹੈ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਲੈ ਲਾਂਗੇ। ਹੁਣ ਮਸਾਲੇ ਨੂੰ 1 ਤੋਂ 1.5 ਮਿੰਟ ਤੱਕ ਆਪਾਂ ਭੁੰਨਾਂਗੇ, ਜਿੰਨੀ ਦੇਰ ਤੱਕ ਇਹ ਘਿਓ ਨਹੀਂ ਛੱਡਦਾ। ਮਸਾਲੇ ਨੇ ਤੁਸੀਂ ਦੇਖ ਪਾ ਰਹੇ ਹੋ ਕਿ ਤੇਲ ਛੱਡ ਦਿੱਤਾ। ਤੇ ਹੁਣ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ, ਇਹਨੂੰ ਤੁਸੀਂ ਮੋਟਾ ਚੌਪ ਕਰਨਾ, ਜ਼ਿਆਦਾ ਬਰੀਕ ਨਹੀਂ ਕਰਨਾ, ਤਾਂ ਬਹੁਤ ਵਧੀਆ ਟੇਸਟ ਆਏਗਾ। ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਮਕ ਆਪਾਂ ਐਡ ਕਰ ਦਿੰਦੇ ਹਾਂ ਤੇ ਇਸ ਨੂੰ ਢੱਕ ਕੇ ਤੇਲ ਛੱਡਣ ਤੱਕ ਪਕਾਵਾਂਗੇ ਜ਼ਰੂਰ। ਇੱਥੇ ਮੈਂ ਪਿੰਕ ਸਾਲਟ ਲੈ ਰਿਹਾ, ਮੈਂ 2 ਚਮਚ ਦੇ ਕਰੀਬ ਪਾ ਦਿੱਤਾ ਤੇ ਇਸ ਨੂੰ ਹੁਣ ਆਪਾਂ ਢੱਕ ਕੇ 1 ਤੋਂ 1.5 ਮਿੰਟ ਤੱਕ ਪਕਾਵਾਂਗੇ ਤਾਂ ਬਹੁਤ ਵਧੀਆ ਮਸਾਲਾ ਹੈ ਜਿਹੜਾ ਪੱਕ ਕੇ ਤਿਆਰ ਹੋ ਜਾਏਗਾ। ਮਸਾਲੇ ਨੂੰ ਪੱਕਦੇ ਹੋਏ 1 ਤੋਂ 1.5 ਮਿੰਟ ਹੋ ਚੁੱਕਿਆ ਤੇ ਦੇਖ ਪਾ ਰਹੇ ਕਿ ਮਸਾਲੇ ਨੇ ਤੇਲ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਆਲੂ ਤੇ ਗੋਭੀ ਸ਼ੈਲੋ ਫਰਾਈ ਕਰਕੇ ਰੱਖੇ ਆ ਉਹ ਮਿਕਸ ਕਰ ਦਿੰਦੇ ਆ। ਦੇਖੋ, ਮਸਾਲਾ ਆਪਣਾ ਬਹੁਤ ਵਧੀਆ ਭੁੰਨੀ ਚੁੱਕਿਆ। ਇਹ ਸਾਰੀ ਦੀ ਸਾਰੀ ਗੋਭੀ ਤੇ ਆਲੂ ਇਹਦੇ ਵਿੱਚ ਮਿਕਸ ਕਰ ਦਿੰਦੇ ਆ। ਇੱਕ ਵਾਰੀ ਚੰਗੀ ਤਰ੍ਹਾਂ ਮਿਲਾ ਦਿੰਦੇ ਆ।
ਹੁਣ ਆਪਾਂ ਇਹਨੂੰ ਢੱਕ ਕੇ ਸਲੋ ਫਲੇਮ ਤੇ 3 ਤੋਂ 4 ਮਿੰਟ ਲਈ ਪਕਾਵਾਂਗੇ, ਕਿਉਂਕਿ ਆਲੂ ਆਪਣੇ ਅੱਧੇ ਪਚੱਧੇ ਪੱਕੇ ਹੋਏ ਨੇ। ਥੋੜ੍ਹਾ ਜਿਹਾ ਮੈਂ ਪਾਣੀ ਪਾ ਰਿਹਾ, ਜਿਸ ਚੋਪਰ ਦੇ ਵਿੱਚ ਥੋੜ੍ਹਾ ਕੁ ਆਪਾਂ ਪਿਆਜ਼, ਟਮਾਟਰ ਵਗੈਰਾ ਕੀਤੇ ਸੀ। ਤੇ ਜ਼ਿਆਦਾ ਪਾਣੀ ਨਹੀਂ ਇੱਥੇ ਤੁਸੀਂ ਪਾਉਣਾ, ਬਿਲਕੁਲ ਥੋੜ੍ਹਾ ਜਿਹਾ ਪਾਇਆ, ਕਿਉਂਕਿ ਸਟੀਮ ਦੇ ਵਿੱਚ ਹੀ ਆਪਾਂ ਪਾਣੀ ਨੂੰ ਸਾਰਿਆਂ ਨੂੰ ਢੱਕ ਕੇ ਇਸੇ ਤਰ੍ਹਾਂ ਹੀ ਸੁਕਾਉਣਾ ਹੈ। ਗੋਭੀ ਨੂੰ ਪੱਕਦਿਆਂ 3 ਤੋਂ 4 ਮਿੰਟ ਹੋ ਚੁੱਕੇ ਨੇ। ਖੋਲ੍ਹ ਕੇ ਚੈੱਕ ਕਰਦੇ ਹਾਂ। ਦੇਖੋ, ਗੋਭੀ ਬਿਲਕੁਲ ਪੱਕ ਚੁੱਕੀ ਹੈ, ਮਸਾਲਾ ਬਹੁਤ ਵਧੀਆ ਨਾਲ ਲਿਪਟਿਆ ਹੋਇਆ। ਇਹਨੂੰ ਵਿੱਚੋਂ ਇੱਕ ਵਾਰੀ ਮੈਂ ਹਿਲਾ ਜ਼ਰੂਰ ਦਿੱਤਾ ਸੀ। ਆਲੂ ਨੂੰ ਚੈੱਕ ਕਰ ਲੈਂਦੇ ਕਿਉਂਕਿ ਨਵੇਂ ਆਲੂ ਆ, ਆਲੂ ਵੀ ਪੱਕ ਚੁੱਕੇ ਨੇ। ਹੁਣ ਇੱਥੇ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਇਹਦੇ ਵਿੱਚ ਪਾਉਂਦੇ ਹਾਂ। ਹਰੇ ਧਨੀਆ ਦਾ ਜਿਹੜਾ ਟੇਸਟ ਹੈ ਉਹ ਗੋਭੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਆਓ ਹੁਣ ਆਪਾਂ ਇਸ ਨੂੰ ਪਰੋਸਦੇ ਹਾਂ। ਢਾਬਾ ਸਟਾਈਲ ਆਪਣਾ ਆਲੂ ਗੋਭੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਦੇਖੋ, ਮਸਾਲਾ ਕਿੰਨਾ ਵਧੀਆ ਲਿਪਟਿਆ ਹੋਇਆ। ਬਹੁਤ ਹੀ ਘੱਟ ਘਿਓ ਦੇ ਵਿੱਚ ਇਹ ਸਬਜ਼ੀ ਬਣ ਜਾਂਦੀ ਹੈ, ਕਿਉਂਕਿ ਆਪਾਂ ਇਸ ਨੂੰ ਫਰਾਈ ਨਹੀਂ ਕਰਦੇ ਗੋਭੀ ਤੇ ਆਲੂ ਨੂੰ। ਇਹ ਨਵੇਂ ਵਰਜ਼ਨ ਦੇ ਮੁਤਾਬਕ ਬਣਾਈ ਗਈ ਹੈ। ਸੁੱਕੀ ਸੁੱਕੀ ਤੰਦੂਰੀ ਫੁਲਕੇ ਦੇ ਨਾਲ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦੀ ਹੈ। ਦੋਸਤੋ, ਬੇਨਤੀ ਹੈ ਕਿ ਜੇ ਅਜੇ ਤੱਕ ਤੁਸੀਂ ਮੇਰੇ ਚੈਨਲ 'ਤੇ ਨਹੀਂ ਗਏ ਤਾਂ ਮੇਰੇ ਚੈਨਲ 'ਤੇ ਜਾ ਕੇ ਬਹੁਤ ਸਾਰੀਆਂ ਵੀਡੀਓਜ਼ ਹੈ, ਉਹਨਾਂ ਨੂੰ ਦੇਖੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ ਜੀ। ਇਸੇ ਤਰ੍ਹਾਂ ਦੀ ਰੈਸਪੀਜ਼ ਮੈਂ ਪਾਉਂਦਾ ਹੀ ਰਹਿੰਦਾ। ਅਤੇ ਹੁਣ ਆਪਾਂ ਇਸ ਦੇ ਉੱਤੇ ਗਾਰਨਿਸ਼ ਕਰ ਦਿੰਦੇ ਹਾਂ ਧਨੀਏ ਦੀ। ਤੇ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, PUNJABIYA DA TADKA YouTube channel ਤੇ Facebook page PUNJABIYA DA TADKA। ਸਤਿ ਸ੍ਰੀ ਅਕਾਲ ਜੀ।